ਜਦੋਂ ਹੜ੍ਹ ਆਉਂਦੇ ਨੇ ਉਸ ਵੇਲੇ ਤਾਂ ਲੋਕ ਦੇਖ ਲੈਂਦੇ ਨੇ ਕਿ ਪਾਣੀ ਆ ਗਿਆ, ਇਹਦਾ ਘਰ ਡੁੱਬ ਗਿਆ, ਫਸਲਾਂ ਡੁੱਬ ਗਈਆਂ, ਤੇ ਅਖੀਰ 'ਚ ਉਹਨਾਂ ਦਾ ਹਾਲਾਤ ਕੀ ਹੁੰਦੇ ਨੇ ਇਹ ਤੁਸੀਂ ਵੇਖ ਸਕਦੇ ਹੋ। ਜਿਵੇਂ ਪੈਰ ਦੇਖ ਲਓ ਤੁਸੀਂ, ਅੰਦਰ ਅੰਦਰ ਧੱਸ ਰਹੇ ਨੇ। ਇਹ ਤਕਰੀਬਨ ਚਾਰ ਫੁੱਟ ਉੱਪਰ ਆ ਮੈਂ, ਚਾਰ ਫੁੱਟ ਇਹਦੇ ਨੀਚੇ ਜਿਹੜੀ ਹੈ ਉਹ ਸਾਰੀ ਦੀ ਸਾਰੀ ਕਹਿ ਲਓ ਕਿ ਤੁਸੀਂ ਝੋਨਾ ਬੀਜਿਆ ਹੋਇਆ ਸੀ ਜਾਂ ਕੋਈ ਵੀ ਫਸਲ ਹੈ ਉਹ ਹੋਵੇਗੀ।
ਏਰੀਆ ਇਹ ਇਦਾਂ ਲੱਗ ਰਿਹਾ ਜਿੱਦਾਂ ਕੱਛ ਦਾ ਏਰੀਆ ਆਪਾਂ ਦੇਖਦੇ ਨਾ, ਕੱਛ 'ਚ ਗੁਜਰਾਤ ਦੇ ਕੱਛ ਦਾ ਏਰੀਆ, ਇਹ ਹੁਣ ਉਦਾਂ ਦਾ ਜਿਹੜਾ ਸਾਰਾ ਏਰੀਆ ਜਿਹੜਾ ਉਦਾਂ ਨਜ਼ਰ ਆ ਰਿਹਾ ਕਿ ਗਾਰ ਹੋ ਗਈ ਇੱਥੇ, ਪੈਰ ਪੈ ਨਹੀਂ ਸਕਦਾ ਇੱਥੇ।
ਬਿਲਕੁਲ, ਗੁਜਰਾਤ ਦੇ ਕੱਛ ਦਾ ਏਰੀਆ। ਹੂੰ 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 ਹੂੰ
ਇਹਨੂੰ ਹਜੇ ਸੁੱਕਣ ਨੂੰ ਵੀ ਪਤਾ ਨਹੀਂ ਕਿੰਨੇ ਦਿਨ ਲੱਗੇ। ਤੁਸੀਂ ਜਿੱਦਾਂ ਦੱਸਿਆ ਕਿ ਫਸਲ ਆ, ਤੁਸੀਂ ਦੇਖੋ ਫਸਲ ਦੇ ਜਿਹੜੇ ਕੰਨੇ ਹੈਗੇ ਆ ਸਾਰੇ, ਉਹ ਸਾਰੇ।
ਬਿਲਕੁਲ। ਹੂੰ ਤੁਸੀਂ ਵੇਖ ਰਹੇ ਹੋ Punjab Tak ਤੇ ਇਸ ਵੇਲੇ ਅਸੀਂ ਪਹੁੰਚੇ ਹੋਏ ਹਾਂ Sultanpur Lodhi ਦੇ ਪਿੰਡ ਬਾਊਪੁਰ, ਤੇ ਤੁਸੀਂ ਇਸ ਜ਼ਮੀਨ ਨੂੰ ਵੇਖ ਸਕਦੇ ਹੋ ਜਿੱਥੇ ਮੈਂ ਖੜਾ ਹਾਂ। ਇਹ ਕੋਈ ਗਰਾਊਂਡ ਨਹੀਂ ਹੈ ਤੇ ਨਾ ਹੀ ਕੋਈ ਕਹਿ ਲਓ ਕਿ ਮਿੱਟੀ ਵਾਲਾ ਜਿੱਥੇ ਲੋਕ ਖੇਡਦੇ ਨੇ ਜਾਂ ਬੱਚੇ ਖੇਡਦੇ ਨੇ ਜਾਂ ਫਿਰ ਆਸੇ-ਪਾਸੇ ਉਵੇਂ ਹੀ ਕੋਈ ਜ਼ਮੀਨ ਹੋਵੇ। ਇਹ ਉਹ ਜ਼ਮੀਨ ਹੈ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ, ਤੇ ਆ ਮੇਰੇ ਜਿੱਥੇ ਮੈਂ ਖੜਾ ਹਾਂ ਇਹ ਹੈ ਉਹ ਵਾਲੀ ਮਿੱਟੀ ਜਾਂ ਰੇਤਾ ਕਹਿ ਲਓ ਜਿਹੜੀ ਪਾਣੀ ਦੇ ਨਾਲ ਆਈ ਤੇ ਇਹ ਜ਼ਮੀਨ ਦੇ ਵਿੱਚ ਲੱਗਾ ਸੀ ਝੋਨਾ, ਤੇ ਜਿਹੜਾ ਕਿ ਝੋਨਾ ਪੂਰੀ ਤਰ੍ਹਾਂ ਅਲੋਪ ਹੋ ਚੁੱਕਾ ਹੈ ਜਾਂ ਕਹਿ ਲਓ ਕਿ ਡੁੱਬ ਚੁੱਕਾ ਹੈ। ਤੇ ਇਹ ਚਾਰ ਫੁੱਟ ਤਕਰੀਬਨ ਜਿਹੜੀ ਤੁਸੀਂ ਜ਼ਮੀਨ ਦੇਖ ਰਹੇ ਹੋ, ਮਿੱਟੀ ਮੈਂ ਹੱਥ ਲਾ ਕੇ ਵੀ ਤੁਹਾਨੂੰ ਦਿਖਾ ਦਿੰਨਾ, ਇਹ ਮਿੱਟੀ ਚਾਰ ਫੁੱਟ ਉੱਪਰ ਹੈ ਤੇ ਚਾਰ ਫੁੱਟ ਇਹਦੇ ਨੀਚੇ ਜਿਹੜਾ ਹੈ ਉਹ ਜਿਹੜੀ ਫਸਲ ਬੀਜੀ ਗਈ ਸੀ ਕਿਸਾਨਾਂ ਵੱਲੋਂ ਉਹ ਹੈ। ਤੇ ਸਾਡਾ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਜਦੋਂ ਹੜ੍ਹ ਆਉਂਦੇ ਨੇ ਉਸ ਵੇਲੇ ਤਾਂ ਲੋਕ ਦੇਖ ਲੈਂਦੇ ਨੇ ਕਿ ਪਾਣੀ ਆ ਗਿਆ, ਇਹਦਾ ਘਰ ਡੁੱਬ ਗਿਆ, ਫਸਲਾਂ ਡੁੱਬ ਗਈਆਂ, ਤੇ ਅਖੀਰ 'ਚ ਉਹਨਾਂ ਦਾ ਹਾਲਾਤ ਕੀ ਹੁੰਦੇ ਨੇ ਇਹ ਤੁਸੀਂ ਵੇਖ ਸਕਦੇ ਹੋ। ਜਿਵੇਂ ਪੈਰ ਦੇਖ ਲਓ ਤੁਸੀਂ, ਅੰਦਰ ਅੰਦਰ ਧੱਸ ਰਹੇ ਨੇ। ਇਹ ਤਕਰੀਬਨ ਚਾਰ ਫੁੱਟ ਉੱਪਰ ਆ ਮੈਂ, ਚਾਰ ਫੁੱਟ ਇਹਦੇ ਨੀਚੇ ਜਿਹੜੀ ਹੈ ਉਹ ਸਾਰੀ ਦੀ ਸਾਰੀ ਕਹਿ ਲਓ ਕਿ ਤੁਸੀਂ ਝੋਨਾ ਬੀਜਿਆ ਹੋਇਆ ਸੀ ਜਾਂ ਕੋਈ ਵੀ ਫਸਲ ਹੈ ਉਹ ਹੋਵੇਗੀ। ਤੇ ਹੁਣ ਇਹਨੂੰ ਹਟਾ ਕੇ ਉਸ ਤੋਂ ਬਾਅਦ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਹੈ ਨਾ ਉਹ ਬੀਜੀਆਂ ਜਾਣਗੀਆਂ। ਤੇ ਸਭ ਤੋਂ ਵੱਡਾ ਚੈਲੰਜ ਹੁਣ ਇਹ ਕਿਸਾਨਾਂ ਲਈ ਹੈ ਕਿ ਆਪਣੇ ਖੇਤਾਂ ਨੂੰ ਦੁਬਾਰਾ ਹਰਾ ਭਰਾ ਕਿਵੇਂ ਕਰਨਾ। ਮੇਰੇ ਨਾਲ ਮੇਰੇ ਸਹਿਯੋਗੀ ਸੁਕੇਤ ਜੀ ਨੇ। ਸੁਕੇਤ ਜੀ, ਕਿਵੇਂ ਵੇਖ ਰਹੇ ਹੋ ਤੁਸੀਂ? ਇੱਥੇ ਕੁਝ ਦਿਨ ਪਹਿਲਾਂ ਆਏ ਸੀਗੇ, ਇਹ ਜ਼ਮੀਨ ਦੇਖ ਰਹੀ ਸੀ?
ਨਹੀਂ ਨਹੀਂ, ਇੱਥੇ ਸਾਰੇ ਪਾਣੀ ਸੀਗਾ। ਜਿਹੜੇ ਤੁਸੀਂ ਆ ਪਿੱਛੇ ਘਰ ਵੀ ਦੇਖੋਗੇ, ਇਹਨਾਂ ਦੇ ਪੰਜ ਚਾਰ ਚਾਰ ਪੰਜ ਪੰਜ ਫੁੱਟ ਤੱਕ ਪਾਣੀ ਸੀਗਾ।
ਜੀ। ਹੂੰ
ਔਰ ਅਸੀਂ ਇੱਥੇ ਕਿਸ਼ਤੀਆਂ ਥਾਣੀ ਗਏ ਸੀਗੇ।
ਹੂੰ
ਔਰ ਪਿੱਛੇ ਜਿਹੜੇ ਤੁਸੀਂ ਦੇਖ ਰਹੇ ਹੋ ਜਿੱਥੇ ਲਾਈਟ ਜਗ ਰਹੀ ਹੈਗੀ ਆ, ਉਹ ਸਾਂਗਰਾ ਪਿੰਡ ਦਾ ਹੈਗਾ।
ਜੀ।
ਉੱਥੇ ਪਿੰਡ ਦੇ ਵਿੱਚ ਕੇਜਰੀਵਾਲ ਸਾਹਿਬ ਵੀ ਗਏ ਸੀ। ਅਸੀਂ ਇੱਥੋਂ ਬੋਟ ਥਾਣੀ ਗਏ ਸੀ ਜਦੋਂ ਕੇਜਰੀਵਾਲ ਸਾਹਿਬ ਨਿਕਲ ਕੇ ਗਏ ਸੀ, ਇਹੀ ਰਸਤੇ ਥਾਣੀ ਜਿਹੜਾ ਬੋਟ ਥਾਣੀ ਗਏ ਸੀਗੇ।
ਹੂੰ ਹੂੰ
ਔਰ ਅੱਜ ਇੱਥੇ ਪਾਣੀ ਚਲੋ ਘਟ ਗਿਆ ਹੈਗਾ, ਕਿਉਂਕਿ ਥੋੜ੍ਹਾ ਘਟਣ ਨਾਲ ਕੱਲ੍ਹ ਤੋਂ ਥੋੜ੍ਹਾ ਵਧਿਆ, ਪਹਿਲਾਂ ਇਸ ਤੋਂ ਥੋੜ੍ਹਾ ਹੋਰ ਘਟ ਗਿਆ ਸੀਗਾ।
ਬਿਲਕੁਲ। ਹੂੰ
ਔਰ ਇਹ ਤੁਸੀਂ ਜਿੱਦਾਂ ਦੇਖ ਰਹੇ ਹੋ ਏਰੀਆ, ਇਹ ਇੱਦਾਂ ਲੱਗ ਰਿਹਾ ਜਿੱਦਾਂ ਕੱਛ ਦਾ ਏਰੀਆ ਆਪਾਂ ਦੇਖਦੇ ਨਾ, ਕੱਛ 'ਚ ਗੁਜਰਾਤ ਦੇ ਕੱਛ ਦਾ ਏਰੀਆ, ਇਹ ਹੁਣ ਉੱਦਾਂ ਦਾ ਜਿਹੜਾ ਸਾਰਾ ਏਰੀਆ ਜਿਹੜਾ ਉੱਦਾਂ ਨਜ਼ਰ ਆ ਰਿਹਾ ਕਿ ਗਾਰ ਹੋ ਗਈ ਇੱਥੇ, ਪੈਰ ਪੈ ਨਹੀਂ ਸਕਦਾ ਇੱਥੇ।
ਬਿਲਕੁਲ, ਗੁਜਰਾਤ ਦੇ ਕੱਛ ਦਾ ਏਰੀਆ। ਹੂੰ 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 ਹੂੰ
ਇਹਨੂੰ ਹਜੇ ਸੁੱਕਣ ਨੂੰ ਵੀ ਪਤਾ ਨਹੀਂ ਕਿੰਨੇ ਦਿਨ ਲੱਗੇ। ਤੁਸੀਂ ਜਿੱਦਾਂ ਦੱਸਿਆ ਕਿ ਫਸਲ ਆ, ਤੁਸੀਂ ਦੇਖੋ ਫਸਲ ਦੇ ਜਿਹੜੇ ਕੰਨੇ ਹੈਗੇ ਆ ਸਾਰੇ, ਉਹ ਸਾਰੇ ਪਾਣੀ ਨਾਲ ਥੱਲੇ ਹੋ ਗਏ ਹੋਏ ਆ।
ਬਿਲਕੁਲ। ਹੂੰ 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 ਹੂੰ
ਤੇ ਇਹ ਸਾਰਾ ਜਿੰਨਾ ਏਰੀਆ ਸੀਗਾ, ਸਾਰਾ ਜਿਹੜਾ ਇੱਥੇ ਝੋਨਾ ਲੱਗਾ ਸੀਗਾ, ਝੋਨੇ ਦਾ ਤੁਸੀਂ ਦੂਜੇ ਪਾਸੇ ਦੇਖੋਗੇ ਤਾਂ ਕਿੰਨਾ ਝੋਨਾ ਖੜਾ ਹੈ, ਤੇ ਇਧਰਲੇ ਪਾਸੇ ਜਿਹੜਾ ਸਾਰਾ ਇਹ ਝੋਨਾ ਮਾਰ ਚੁੱਕਾ ਹੈ, ਲੋਕਾਂ ਦੀਆਂ ਫਸਲਾਂ ਮਾਰ ਚੁੱਕੀਆਂ ਨਾ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਤੇ ਤੇ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਜਿਵੇਂ ਆਪਾਂ ਇੱਥੇ ਗੱਲ ਕਰ ਰਹੇ, ਤਕਰੀਬਨ ਤਕਰੀਬਨ ਚਾਰ ਫੁੱਟ ਨੀਚੇ ਜਿਹੜੀ ਜ਼ਮੀਨ ਰਹਿ ਗਈ ਹੈ, ਕਿੰਨਾ ਸਮਾਂ ਲੱਗੇਗਾ ਤੇ ਕਿੰਨੀਆਂ ਮੁਸ਼ਕਲਾਂ ਕਿਸਾਨਾਂ ਨੂੰ ਆਉਣਗੀਆਂ ਇਸ ਇਸ ਤੋਂ ਬਾਹਰ ਆਉਣ ਦੇ ਲਈ, ਆਪਣੀ ਜ਼ਮੀਨ ਨੂੰ ਦੁਬਾਰਾ ਹਰਾ ਭਰਾ ਕਰਨ ਲਈ?
ਤੁਸੀਂ ਦੇਖੋ, ਆਪਾਂ ਆਪਾਂ ਦੇਖਿਆ ਹੋਣਾ ਕਿ ਲੋਕ ਟਰੈਕਟਰ ਲੈ ਕੇ ਜਿੱਦਾਂ ਬੰਨ੍ਹ ਲਾਉਣ ਲਈ ਵੀ ਆ ਰਹੇ ਨੇ, ਇੱਦਾਂ ਹੀ ਜਿਹੜੇ ਲੋਕ ਨੇ ਔਰ ਪੰਜਾਬ ਦੇ ਲੋਕ ਨੇ, ਉਹ ਸੇਵਾ ਨਿਭਾ ਰਹੇ ਨੇ।
ਬਿਲਕੁਲ ਬਿਲਕੁਲ। ਹੂੰ
ਔਰ ਇਹ ਸੇਵਾ ਦੇ ਵਿੱਚ ਹੀ ਕੁਝ ਲੋਕ ਕਹਿ ਰਹੇ ਨੇ ਕਿ ਅਸੀਂ ਪੰਜਾਹ ਟਰੈਕਟਰ ਲਿਆ ਕੇ ਨਾਲ ਸਿੱਧੀਆਂ ਕਰ ਦਾਂਗੇ, ਤੇ ਕੁਝ ਕਹਿ ਰਹੇ ਅਸੀਂ ਸੌ ਟਰੈਕਟਰ ਲਿਆਵਾਂਗੇ ਵੱਡੇ।
ਹੂੰ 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 ਹੂੰ
ਤੇ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ 'ਚ ਜਦੋਂ ਇਹ ਸੁੱਕੇਗੀ, ਕਿਉਂਕਿ ਟਰੈਕਟਰ ਤੇ ਹੁਣ ਇਹ 'ਤੇ ਚੱਲਣਾ ਨਹੀਂ ਇਸ ਵੇਲੇ ਵੀ, ਜਦੋਂ ਇਹ ਥੋੜ੍ਹਾ ਸੁੱਕੇਗੀ, ਪਾਣੀ ਰਿਲੀਫ ਹੋਏਗਾ ਇੱਥੋਂ, ਉਸ ਤੋਂ ਬਾਅਦ ਚੱਲਣਾ।
ਬਿਲਕੁਲ। ਹੂੰ
ਉਹਨੂੰ ਦਸ ਪੰਦਰਾਂ ਦਿਨ ਹਜੇ ਲੱਗ ਜਾਣੇ ਜੇ ਧੁੱਪਾਂ ਲੱਗਣਗੀਆਂ ਤਾਂ।
ਹੂੰ ਹੂੰ ਹੂੰ
ਕਿਉਂ ਜਿੱਦਾਂ ਅੱਜ ਪਾਣੀ ਛੱਡ ਦਿੱਤਾ, ਫੇਰ ਪਿੱਛੋਂ ਜੇ ਪਾਣੀ ਕਿਤੇ ਖੁਦਾ ਨਾ ਖਾਸਤਾ ਫੇਰ ਵੱਧ ਗਿਆ ਤੇ ਫਿਰ ਇਹ ਪਾਣੀ ਇਹਦੇ ਉੱਤੇ ਆ ਜਾਏਗਾ, ਫਿਰ ਉਹ ਨੁਕਸਾਨ ਹੋਏਗਾ।
ਹੂੰ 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 ਤੇ ਯਾਨੀ ਕਿ ਆਪਾਂ ਮੰਨ ਸਕਦੇ ਹਾਂ ਕਿ ਜ਼ਮੀਨ ਹਰੀ ਭਰੀ ਹੋਣ ਨੂੰ ਹਲੇ ਕਿਸਾਨਾਂ ਨੂੰ ਮਹੀਨਾ ਦੋ ਮਹੀਨੇ ਆਸਾਨੀ ਦੇ ਨਾਲ ਲੱਗ ਸਕਦੇ।
ਔਰ ਇਹ ਟਾਈਮ ਲੱਗ ਜਾਏਗਾ ਜੀ, ਲੱਗ ਜਾਏਗਾ।
ਹੂੰ
ਜੇ ਉਹ ਕਹਿੰਦੇ ਕਿ ਆਪਾਂ ਇੱਥੇ ਇਸ ਵੇਲੇ ਕਣਕ ਬੀਜਣੀ ਆ ਤਾਂ ਉਹਨੂੰ ਟਾਈਮ ਲੱਗਣਾ ਹਜੇ।
ਹੂੰ ਹੂੰ
ਕਣਕ ਜੇ ਆਪਾਂ ਕਹੋ ਕਿ ਅੱਜ ਜਾਂ ਕਟਿੰਗ ਦਾ ਹੁੰਦੀ ਇਸ ਵੇਲੇ, ਧਾਨ ਦੀ ਫਸਲ ਦੀ ਕਟਿੰਗ ਹੋ ਜਾਂਦੀ ਆ ਸਤੰਬਰ 'ਚ, ਤੇ ਕਣਕ ਆ ਉਹਦੇ ਬਾਰੇ ਤਿਆਰੀ ਕਰਨੀ ਸ਼ੁਰੂ ਹੋ ਜਾਂਦੀ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਪਰ ਕਣਕ ਮੈਨੂੰ ਲੱਗਦਾ ਨਹੀਂ ਕਿ ਜਿਸ ਹਿਸਾਬ ਨਾਲ ਜੋ ਹਾਲਾਤ ਆ ਕਿ ਅਗਲੀ ਫਸਲ ਵੀ ਜਿਹੜੀ ਆ ਬੜੀ ਮੁਸ਼ਕਲ ਆ ਕਿਸਾਨਾਂ ਨੂੰ ਇੱਥੇ ਮਿਲੇਗੀ।
ਹੂੰ ਬਿਲਕੁਲ। ਹੂੰ ਹੂੰ ਸੋ ਤੁਸੀਂ ਸੁਣ ਰਹੇ ਸੀਗੇ ਮੇਰੇ ਸਹਿਯੋਗੀ ਨੇ ਕਿਵੇਂ ਦੱਸਿਆ ਕਿ ਆ ਜਿਵੇਂ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ ਕਿ ਮੈਂ ਤੁਹਾਨੂੰ ਇੱਥੋਂ ਫਸਲ ਦੇ ਵੀ ਕੁਝ ਕਾਨੇ ਵੀ ਕੱਢ ਕੇ ਦਿਖਾ ਦੇਵਾਂ, ਤੇ ਤੁਸੀਂ ਵੇਖ ਸਕਦੇ ਹੋ ਕਿ ਫਸਲ ਪੂਰੀ ਤਰ੍ਹਾਂ ਜਿਹੜੀ ਹੈ ਤਬਾਹ ਹੋ ਚੁੱਕੀ ਹੈ, ਤੇ ਜਿਹੜੀ ਹਰੀ ਭਰੀ ਜਿਹਨੂੰ ਆਪਾਂ ਉਪਜਾਊ ਜ਼ਮੀਨ ਕਹਿੰਦੇ ਆ, ਉਹ ਕਿਤੇ ਨਾ ਕਿਤੇ ਚਾਰ ਫੁੱਟ ਨੀਚੇ ਰਹਿ ਚੁੱਕੀ ਹੈਗੀ ਹੈ। ਤੇ ਹੁਣ ਇਹਨੂੰ ਤੁਸੀਂ ਦੇਖੋ, ਦੂਰ ਦੂਰ ਤੱਕ ਤੁਹਾਨੂੰ ਸਿਰਫ ਇਹੀ ਗਾਰ ਹੀ ਗਾਰ ਜਾਂ ਥੋੜਾ ਥੋੜਾ ਪਾਣੀ ਜਿਹੜਾ ਬਚਿਆ ਉਹ ਨਜ਼ਰ ਆ ਰਿਹਾ ਹੋਵੇਗਾ। ਤੇ ਇਹ ਨੇ ਅਸਲੀ ਹਾਲਾਤ ਜਿਹੜੇ ਬਾਅਦ ਚ ਕਿਸਾਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਫੇਸ ਟੂ ਦੀਆਂ ਮੁਸ਼ਕਲਾਂ ਜਿਹਨੂੰ ਆਪਾਂ ਕਹਿੰਦੇ ਆ, ਉਹ ਇਹ ਸਾਰੀਆਂ ਚੀਜ਼ਾਂ ਨੇ। ਸੋ ਸੁਲਤਾਨਪੁਰ ਤੋਂ ਪ੍ਰਿੰਸ ਤਾਗਰਾ, ਤੁਸੀਂ ਵੇਖ ਰਹੇ ਹੋ Punjab Tak ਤੇ ਇਸ ਵੇਲੇ ਅਸੀਂ ਪਹੁੰਚੇ ਹੋਏ ਹਾਂ Sultanpur Lodhi ਦੇ ਪਿੰਡ ਬਾਊਪੁਰ, ਤੇ ਤੁਸੀਂ ਇਸ ਜ਼ਮੀਨ ਨੂੰ ਵੇਖ ਸਕਦੇ ਹੋ ਜਿੱਥੇ ਮੈਂ ਖੜਾ ਹਾਂ। ਇਹ ਕੋਈ ਗਰਾਊਂਡ ਨਹੀਂ ਹੈ ਤੇ ਨਾ ਹੀ ਕੋਈ ਕਹਿ ਲਓ ਕਿ ਮਿੱਟੀ ਵਾਲਾ ਜਿੱਥੇ ਲੋਕ ਖੇਡਦੇ ਨੇ ਜਾਂ ਬੱਚੇ ਖੇਡਦੇ ਨੇ ਜਾਂ ਫਿਰ ਆਸੇ-ਪਾਸੇ ਉਵੇਂ ਹੀ ਕੋਈ ਜ਼ਮੀਨ ਹੋਵੇ। ਇਹ ਉਹ ਜ਼ਮੀਨ ਹੈ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ, ਤੇ ਆ ਮੇਰੇ ਜਿੱਥੇ ਮੈਂ ਖੜਾ ਹਾਂ ਇਹ ਹੈ ਉਹ ਵਾਲੀ ਮਿੱਟੀ ਜਾਂ ਰੇਤਾ ਕਹਿ ਲਓ ਜਿਹੜੀ ਪਾਣੀ ਦੇ ਨਾਲ ਆਈ ਤੇ ਇਹ ਜ਼ਮੀਨ ਦੇ ਵਿੱਚ ਲੱਗਾ ਸੀ ਝੋਨਾ, ਤੇ ਜਿਹੜਾ ਕਿ ਝੋਨਾ ਪੂਰੀ ਤਰ੍ਹਾਂ ਅਲੋਪ ਹੋ ਚੁੱਕਾ ਹੈ ਜਾਂ ਕਹਿ ਲਓ ਕਿ ਡੁੱਬ ਚੁੱਕਾ ਹੈ। ਤੇ ਇਹ ਚਾਰ ਫੁੱਟ ਤਕਰੀਬਨ ਜਿਹੜੀ ਤੁਸੀਂ ਜ਼ਮੀਨ ਦੇਖ ਰਹੇ ਹੋ, ਮਿੱਟੀ ਮੈਂ ਹੱਥ ਲਾ ਕੇ ਵੀ ਤੁਹਾਨੂੰ ਦਿਖਾ ਦਿੰਨਾ, ਇਹ ਮਿੱਟੀ ਚਾਰ ਫੁੱਟ ਉੱਪਰ ਹੈ ਤੇ ਚਾਰ ਫੁੱਟ ਇਹਦੇ ਨੀਚੇ ਜਿਹੜਾ ਹੈ ਉਹ ਜਿਹੜੀ ਫਸਲ ਬੀਜੀ ਗਈ ਸੀ ਕਿਸਾਨਾਂ ਵੱਲੋਂ ਉਹ ਹੈ। ਤੇ ਸਾਡਾ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਜਦੋਂ ਹੜ੍ਹ ਆਉਂਦੇ ਨੇ ਉਸ ਵੇਲੇ ਤਾਂ ਲੋਕ ਦੇਖ ਲੈਂਦੇ ਨੇ ਕਿ ਪਾਣੀ ਆ ਗਿਆ, ਇਹਦਾ ਘਰ ਡੁੱਬ ਗਿਆ, ਫਸਲਾਂ ਡੁੱਬ ਗਈਆਂ, ਤੇ ਅਖੀਰ 'ਚ ਉਹਨਾਂ ਦਾ ਹਾਲਾਤ ਕੀ ਹੁੰਦੇ ਨੇ ਇਹ ਤੁਸੀਂ ਵੇਖ ਸਕਦੇ ਹੋ। ਜਿਵੇਂ ਪੈਰ ਦੇਖ ਲਓ ਤੁਸੀਂ, ਅੰਦਰ ਅੰਦਰ ਧੱਸ ਰਹੇ ਨੇ। ਇਹ ਤਕਰੀਬਨ ਚਾਰ ਫੁੱਟ ਉੱਪਰ ਆ ਮੈਂ, ਚਾਰ ਫੁੱਟ ਇਹਦੇ ਨੀਚੇ ਜਿਹੜੀ ਹੈ ਉਹ ਸਾਰੀ ਦੀ ਸਾਰੀ ਕਹਿ ਲਓ ਕਿ ਤੁਸੀਂ ਝੋਨਾ ਬੀਜਿਆ ਹੋਇਆ ਸੀ ਜਾਂ ਕੋਈ ਵੀ ਫਸਲ ਹੈ ਉਹ ਹੋਵੇਗੀ। ਤੇ ਹੁਣ ਇਹਨੂੰ ਹਟਾ ਕੇ ਉਸ ਤੋਂ ਬਾਅਦ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਹੈ ਨਾ ਉਹ ਬੀਜੀਆਂ ਜਾਣਗੀਆਂ। ਤੇ ਸਭ ਤੋਂ ਵੱਡਾ ਚੈਲੰਜ ਹੁਣ ਇਹ ਕਿਸਾਨਾਂ ਲਈ ਹੈ ਕਿ ਆਪਣੇ ਖੇਤਾਂ ਨੂੰ ਦੁਬਾਰਾ ਹਰਾ ਭਰਾ ਕਿਵੇਂ ਕਰਨਾ। ਮੇਰੇ ਨਾਲ ਮੇਰੇ ਸਹਿਯੋਗੀ ਸੁਕੇਤ ਜੀ ਨੇ। ਸੁਕੇਤ ਜੀ, ਕਿਵੇਂ ਵੇਖ ਰਹੇ ਹੋ ਤੁਸੀਂ? ਇੱਥੇ ਕੁਝ ਦਿਨ ਪਹਿਲਾਂ ਆਏ ਸੀਗੇ, ਇਹ ਜ਼ਮੀਨ ਦੇਖ ਰਹੀ ਸੀ?
ਨਹੀਂ ਨਹੀਂ, ਇੱਥੇ ਸਾਰੇ ਪਾਣੀ ਸੀਗਾ। ਜਿਹੜੇ ਤੁਸੀਂ ਆ ਪਿੱਛੇ ਘਰ ਵੀ ਦੇਖੋਗੇ, ਇਹਨਾਂ ਦੇ ਪੰਜ ਚਾਰ ਚਾਰ ਪੰਜ ਪੰਜ ਫੁੱਟ ਤੱਕ ਪਾਣੀ ਸੀਗਾ।
ਜੀ। ਹੂੰ
ਔਰ ਅਸੀਂ ਇੱਥੇ ਕਿਸ਼ਤੀਆਂ ਥਾਣੀ ਗਏ ਸੀਗੇ।
ਹੂੰ
ਔਰ ਪਿੱਛੇ ਜਿਹੜੇ ਤੁਸੀਂ ਦੇਖ ਰਹੇ ਹੋ ਜਿੱਥੇ ਲਾਈਟ ਜਗ ਰਹੀ ਹੈਗੀ ਆ, ਉਹ ਸਾਂਗਰਾ ਪਿੰਡ ਦਾ ਹੈਗਾ।
ਜੀ।
ਉੱਥੇ ਪਿੰਡ ਦੇ ਵਿੱਚ ਕੇਜਰੀਵਾਲ ਸਾਹਿਬ ਵੀ ਗਏ ਸੀ। ਅਸੀਂ ਇੱਥੋਂ ਬੋਟ ਥਾਣੀ ਗਏ ਸੀ ਜਦੋਂ ਕੇਜਰੀਵਾਲ ਸਾਹਿਬ ਨਿਕਲ ਕੇ ਗਏ ਸੀ, ਇਹੀ ਰਸਤੇ ਥਾਣੀ ਜੇ ਜਿਹੜਾ ਬੋਟ ਥਾਣੀ ਗਏ ਸੀਗੇ।
ਹੂੰ ਹੂੰ
ਔਰ ਅੱਜ ਇੱਥੇ ਪਾਣੀ ਚਲੋ ਘਟ ਗਿਆ ਹੈਗਾ, ਕਿਉਂਕਿ ਥੋੜ੍ਹਾ ਘਟਣ ਨਾਲ ਕੱਲ੍ਹ ਤੋਂ ਥੋੜ੍ਹਾ ਵਧਿਆ, ਪਹਿਲਾਂ ਇਸ ਤੋਂ ਥੋੜ੍ਹਾ ਹੋਰ ਘਟ ਗਿਆ ਸੀਗਾ।
ਬਿਲਕੁਲ। ਹੂੰ
ਔਰ ਇਹ ਤੁਸੀਂ ਜਿੱਦਾਂ ਦੇਖ ਰਹੇ ਹੋ ਏਰੀਆ, ਇਹ ਇੱਦਾਂ ਲੱਗ ਰਿਹਾ ਜਿੱਦਾਂ ਕੱਛ ਦਾ ਏਰੀਆ ਆਪਾਂ ਦੇਖਦੇ ਨਾ, ਕੱਛ 'ਚ ਗੁਜਰਾਤ ਦੇ ਕੱਛ ਦਾ ਏਰੀਆ, ਇਹ ਹੁਣ ਉੱਦਾਂ ਦਾ ਜਿਹੜਾ ਸਾਰਾ ਏਰੀਆ ਜਿਹੜਾ ਉੱਦਾਂ ਨਜ਼ਰ ਆ ਰਿਹਾ ਕਿ ਗਾਰ ਹੋ ਗਈ ਇੱਥੇ, ਪੈਰ ਪੈ ਨਹੀਂ ਸਕਦਾ ਇੱਥੇ।
ਬਿਲਕੁਲ, ਗੁਜਰਾਤ ਦੇ ਕੱਛ ਦਾ ਏਰੀਆ। ਹੂੰ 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 ਹੂੰ
ਇਹਨੂੰ ਹਜੇ ਸੁੱਕਣ ਨੂੰ ਵੀ ਪਤਾ ਨਹੀਂ ਕਿੰਨੇ ਦਿਨ ਲੱਗੇ। ਤੁਸੀਂ ਜਿੱਦਾਂ ਦੱਸਿਆ ਕਿ ਫਸਲ ਆ, ਤੁਸੀਂ ਦੇਖੋ ਫਸਲ ਦੇ ਜਿਹੜੇ ਕਾਨੇ ਹੈਗੇ ਆ ਸਾਰੇ, ਉਹ ਸਾਰੇ ਪਾਣੀ ਨਾਲ ਥੱਲੇ ਹੋ ਗਏ ਹੋਏ ਆ।
ਬਿਲਕੁਲ। ਹੂੰ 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 ਹੂੰ
ਅਤੇ ਇਹ ਸਾਰਾ ਜਿੰਨਾ ਏਰੀਆ ਸੀਗਾ, ਸਾਰਾ ਜਿਹੜਾ ਇੱਥੇ ਝੋਨਾ ਲੱਗਾ ਸੀਗਾ, ਝੋਨੇ ਨਾਲ ਤੁਸੀਂ ਦੂਜੇ ਪਾਸੇ ਦੇਖੋਗੇ ਤਾਂ ਕਿੰਨਾ ਝੋਨਾ ਖੜ੍ਹਾ ਹੈ, ਅਤੇ ਇੱਧਰਲੇ ਪਾਸੇ ਜਿਹੜਾ ਸਾਰਾ ਇਹ ਝੋਨਾ ਮਰ ਚੁੱਕਾ ਹੈ, ਲੋਕਾਂ ਦੀਆਂ ਫਸਲਾਂ ਮਰ ਚੁੱਕੀਆਂ ਨੇ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਤੇ ਤੇ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਜਿਵੇਂ ਆਪਾਂ ਇੱਥੇ ਗੱਲ ਕਰ ਰਹੇ, ਤਕਰੀਬਨ ਤਕਰੀਬਨ ਚਾਰ ਫੁੱਟ ਨੀਚੇ ਜਿਹੜੀ ਜ਼ਮੀਨ ਰਹਿ ਗਈ ਹੈ, ਕਿੰਨਾ ਸਮਾਂ ਲੱਗੇਗਾ ਤੇ ਕਿੰਨੀਆਂ ਮੁਸ਼ਕਲਾਂ ਕਿਸਾਨਾਂ ਨੂੰ ਆਉਣਗੀਆਂ ਇਸ ਇੱਥੋਂ ਬਾਹਰ ਆਉਣ ਦੇ ਲਈ, ਆਪਣੀ ਜ਼ਮੀਨ ਨੂੰ ਦੁਬਾਰਾ ਹਰਾ ਭਰਾ ਕਰਨ ਲਈ?
ਤੁਸੀਂ ਦੇਖੋ, ਆਪਾਂ ਆਪਾਂ ਦੇਖਿਆ ਹੋਣਾ ਕਿ ਲੋਕ ਟਰੈਕਟਰ ਲੈ ਕੇ ਜਿੱਦਾਂ ਬੰਨ੍ਹ ਲਾਉਣ ਲਈ ਵੀ ਆ ਰਹੇ ਨੇ, ਇੱਦਾਂ ਹੀ ਜਿਹੜੇ ਲੋਕ ਨੇ ਔਰ ਪੰਜਾਬ ਦੇ ਲੋਕ ਨੇ, ਉਹ ਸੇਵਾ ਨਿਭਾ ਰਹੇ ਨੇ।
ਬਿਲਕੁਲ ਬਿਲਕੁਲ। ਹੂੰ
ਔਰ ਇਹ ਸੇਵਾ ਦੇ ਵਿੱਚ ਹੀ ਕੁਛ ਲੋਕ ਕਹਿ ਰਹੇ ਨੇ ਕਿ ਅਸੀਂ ਪੰਜਾਹ ਟਰੈਕਟਰ ਲਿਆ ਕੇ ਨਾਲ ਸਿੱਧੀਆਂ ਕਰ ਦਾਂਗੇ, ਅਤੇ ਕੁਛ ਕਹਿ ਰਹੇ ਅਸੀਂ ਸੌ ਟਰੈਕਟਰ ਲਿਆਵਾਂਗੇ ਵੱਡੇ।
ਹੂੰ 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 ਹੂੰ
ਅਤੇ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ 'ਚ ਜਦੋਂ ਇਹ ਸੁੱਕੇਗੀ, ਕਿਉਂਕਿ ਟਰੈਕਟਰ ਤਾਂ ਹੁਣ ਇੱਥੇ ਚੱਲਣਾ ਨਹੀਂ ਇਸ ਵੇਲੇ ਵੀ, ਜਦੋਂ ਇਹ ਥੋੜ੍ਹਾ ਸੁੱਕੇਗੀ, ਪਾਣੀ ਰਿਲੀਫ ਹੋਏਗਾ ਇੱਥੋਂ, ਉਸ ਤੋਂ ਬਾਅਦ ਚੱਲਣਾ।
ਬਿਲਕੁਲ। ਹੂੰ
ਉਹਨੂੰ ਦਸ ਪੰਦਰਾਂ ਦਿਨ ਹਜੇ ਲੱਗ ਜਾਣੇ ਜੇ ਧੁੱਪਾਂ ਲੱਗਣਗੀਆਂ ਤਾਂ।
ਹੂੰ ਹੂੰ ਹੂੰ
ਕਿਉਂ ਜਿੱਦਾਂ ਅੱਜ ਪਾਣੀ ਛੱਡ ਦਿੱਤਾ, ਫਿਰ ਪਿੱਛੋਂ ਜੇ ਪਾਣੀ ਕਿਤੇ ਖੁਦਾ ਨਾ ਖਾਸਤਾ ਫੇਰ ਵੱਧ ਗਿਆ ਤੇ ਫਿਰ ਇਹ ਪਾਣੀ ਇਹਦੇ ਉੱਤੇ ਆ ਜਾਏਗਾ, ਫਿਰ ਉਹ ਨੁਕਸਾਨ ਹੋਏਗਾ।
ਹੂੰ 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 ਤੇ ਯਾਨੀ ਕਿ ਆਪਾਂ ਮੰਨ ਸਕਦੇ ਹਾਂ ਕਿ ਜ਼ਮੀਨ ਹਰੀ ਭਰੀ ਹੋਣ ਨੂੰ ਹਲੇ ਕਿਸਾਨਾਂ ਨੂੰ ਮਹੀਨਾ ਦੋ ਮਹੀਨੇ ਆਸਾਨੀ ਦੇ ਨਾਲ ਲੱਗ ਸਕਦੇ।
ਔਰ ਇਹ ਟਾਈਮ ਲੱਗ ਜਾਏਗਾ ਜੀ, ਲੱਗ ਜਾਏਗਾ।
ਹੂੰ
ਜੇ ਉਹ ਕਹਿੰਦੇ ਕਿ ਆਪਾਂ ਇੱਥੇ ਇਸ ਵੇਲੇ ਕਣਕ ਬੀਜਣੀ ਆ ਤਾਂ ਉਹਨੂੰ ਟਾਈਮ ਲੱਗਣਾ ਹਜੇ।
ਹੂੰ ਹੂੰ
ਕਣਕ ਜੇ ਆਪਾਂ ਕਹੋ ਕਿ ਅੱਜ ਜਾਂ ਕਟਿੰਗ ਦਾ ਹੁੰਦੀ ਇਸ ਵੇਲੇ, ਧਾਨ ਦੀ ਫਸਲ ਦੀ ਕਟਿੰਗ ਹੋ ਜਾਂਦੀ ਆ ਸਤੰਬਰ 'ਚ, ਅਤੇ ਕਣਕ ਆ ਉਹਦੇ ਬਾਰੇ ਤਿਆਰੀ ਕਰਨੀ ਸ਼ੁਰੂ ਹੋ ਜਾਂਦੀ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਪਰ ਕਣਕ ਮੈਨੂੰ ਲੱਗਦਾ ਨਹੀਂ ਕਿ ਜਿਸ ਹਿਸਾਬ ਨਾਲ ਜੋ ਹਾਲਾਤ ਆ ਕਿ ਅਗਲੀ ਫਸਲ ਵੀ ਜਿਹੜੀ ਆ ਬੜੀ ਮੁਸ਼ਕਲ ਆ ਕਿਸਾਨਾਂ ਨੂੰ ਇੱਥੇ ਮਿਲੇਗੀ।
ਹੂੰ ਬਿਲਕੁਲ। ਹੂੰ ਹੂੰ ਸੋ ਤੁਸੀਂ ਸੁਣ ਰਹੇ ਸੀਗੇ ਮੇਰੇ ਸਹਿਯੋਗੀ ਨੇ ਕਿਵੇਂ ਦੱਸਿਆ ਕਿ ਆ ਜਿਵੇਂ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ ਕਿ ਮੈਂ ਤੁਹਾਨੂੰ ਇੱਥੋਂ ਫਸਲ ਦੇ ਵੀ ਕੁਝ ਕਾਨੇ ਵੀ ਕੱਢ ਕੇ ਦਿਖਾ ਦੇਵਾਂ, ਤੇ ਤੁਸੀਂ ਵੇਖ ਸਕਦੇ ਹੋ ਕਿ ਫਸਲ ਪੂਰੀ ਤਰ੍ਹਾਂ ਜਿਹੜੀ ਹੈ ਤਬਾਹ ਹੋ ਚੁੱਕੀ ਹੈ ਤੇ ਜਿਹੜੀ ਹਰੀ ਭਰੀ ਜਿਹਨੂੰ ਆਪਾਂ ਉਪਜਾਊ ਜ਼ਮੀਨ ਕਹਿੰਦੇ ਆ ਉਹ ਕਿਤੇ ਨਾ ਕਿਤੇ ਚਾਰ ਫੁੱਟ ਨੀਚੇ ਰਹਿ ਚੁੱਕੀ ਹੈਗੀ ਹੈ। ਤੇ ਹੁਣ ਇਹਨੂੰ ਤੁਸੀਂ ਦੇਖੋ ਦੂਰ ਦੂਰ ਤੱਕ ਤੁਹਾਨੂੰ ਸਿਰਫ ਇਹੀ ਗਾਰ ਹੀ ਗਾਰ ਜਾਂ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਬਚਿਆ ਉਹ ਨਜ਼ਰ ਆ ਰਿਹਾ ਹੋਵੇਗਾ। ਤੇ ਇਹ ਨੇ ਅਸਲੀ ਹਾਲਾਤ ਜਿਹੜੇ ਬਾਅਦ 'ਚ ਕਿਸਾਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਫੇਸ ਟੂ ਦੀਆਂ ਮੁਸ਼ਕਲਾਂ ਜਿਹਨੂੰ ਆਪਾਂ ਕਹਿੰਦੇ ਆ, ਉਹ ਇਹ ਸਾਰੀਆਂ ਚੀਜ਼ਾਂ ਨੇ। ਸੋ ਸੁਲਤਾਨਪੁਰ ਤੋਂ ਪ੍ਰਿੰਸ ਤਾਗਰਾ।